ਇਹਦੇ ਬੱਚੇ ਮਰਨੇ ਮੇਰੇ ਹੱਥ ਕਿਸ ਤਰ੍ਹਾਂ ਚੁੱਕੇ ਤੇ ਹੱਥ ਕਿਸ ਤਰ੍ਹਾਂ ਚੁੱਕੇ ਬੋਲਦੇ। ਮੈਂ ਆਪਣੀ ਗੱਲ ਕਰਦਾ ਪਿਆ ਸੀ, ਲੜਕੀ ਦਾ ਪਿਤਾ ਮੈਂ, ਮੇਰੀ ਲੜਕੀ ਦੀ ਡੈਥ ਹੋਈ ਹੈ, ਇਹਨੇ ਮੇਰੇ ਚਪੇੜ ਮਾਰੀ ਐਸਐਚਓ ਨੇ, ਰਣਜੀਤ ਸਿੰਘ ਨੇ। ਪੁਲਿਸ ਖਰੀਦੀ ਗਈ ਹੈ, ਪੁਲਿਸ ਖਰੀਦੀ ਗਈ ਹੈ।
ਹਸਪਤਾਲ ਬੰਦ ਕਰੋ, ਹਸਪਤਾਲ ਬੰਦ ਕਰੋ, ਹਸਪਤਾਲ ਬੰਦ ਕਰੋ।
ਤੇ ਅੰਮ੍ਰਿਤਸਰ ਦੇ ਸੈਕੂਲਰ ਰੋਡ ਤੇ ਇੱਕ ਨਿੱਜੀ ਹਸਪਤਾਲ 'ਚ ਤਿੰਨ ਮਹੀਨੇ ਦੀ ਬੱਚੀ ਦੀ ਮੌਤ ਤੋਂ ਬਾਅਦ ਪਰਿਵਾਰ ਵੱਲੋਂ ਹੰਗਾਮਾ ਕੀਤਾ ਗਿਆ। ਪਰਿਵਾਰ ਵੱਲੋਂ ਹੱਥਾਂ 'ਚ ਤਖਤੀਆਂ ਫੜ ਕੇ ਹਸਪਤਾਲ ਦੇ ਬਾਹਰ ਰੋਸ ਪ੍ਰਦਰਸ਼ਨ ਕੀਤਾ ਗਿਆ। ਪਰਿਵਾਰਕ ਮੈਂਬਰਾਂ ਨੇ ਨਿੱਜੀ ਹਸਪਤਾਲ ਤੇ ਉਹਨਾਂ ਦੀ ਧੀ ਦੇ ਗਲਤ ਇਲਾਜ ਦੇ ਦੋਸ਼ ਲਾਏ, ਜਿਸ ਮਗਰੋਂ ਉਹਨਾਂ ਹਸਪਤਾਲ ਮੂਹਰੇ ਰੋਸ ਪ੍ਰਦਰਸ਼ਨ ਕੀਤਾ। ਪਰਿਵਾਰ ਨੇ ਡਾਕਟਰਾਂ ਦੇ ਕੈਬਿਨ 'ਚ ਵੜ ਕੇ ਇਨਸਾਫ ਦੀ ਮੰਗ ਕੀਤੀ, ਜਿੱਥੇ ਉਹਨਾਂ ਦੀ ਪੁਲਿਸ ਨਾਲ ਹੱਥੋਂ ਪਾਈ ਵੀ ਦੇਖਣ ਨੂੰ ਮਿਲੀ।
ਬੱਚੇ ਮਰਨੇ ਖੇਤਰ ਵਾਲਾ ਤੇਰਾ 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 ਸ਼ਰਾਧ ਕਰਾਂਗਾ ਮੈਂ।
ਬਾਹਰ ਜਾਓ, ਬਾਹਰ ਜਾਓ।
ਇਹਦੇ ਬੱਚੇ ਮਰਨੇ ਮੇਰੇ ਹੱਥ ਕਿਸ ਤਰ੍ਹਾਂ ਚੁੱਕੇ ਤੇ ਹੱਥ ਕਿਸ ਤਰ੍ਹਾਂ ਚੁੱਕੇ ਬੋਲਦੇ।
ਨਹੀਂ, ਆਪਰੇਸ਼ਨ ਦੇ ਦੌਰਾਨ ਜੋ ਮਰਜ਼ੀ ਹੋ ਜਾਵੇ, ਉਹ ਉਹ ਰੱਬ ਦੇ ਉੱਤੇ ਹੈ।
ਜੰਮਦੇ ਬੱਚੇ ਨੂੰ ਕੁਝ ਹੋਏ ਯਾਰ, ਉਹ ਰੱਬ ਦੇ ਹੱਥ।
ਉਹੀ ਲਿਖ ਕੇ ਪਹਿਲਾਂ ਹੀ ਪਹਿਲਾਂ ਹੀ ਤੁਸੀਂ ਲਿਖ ਕੇ ਲੈ ਲੈਂਦੇ, ਓਕੇ।
ਅੰਨਾ ਕਰਕੇ ਕਰਤਾ ਉਹਨਾਂ ਨੂੰ।
ਇਹ ਕੀ ਦਲੀਲ ਹੋਈ ਜੀ? ਐਡਾ ਅਲਟਰਾਸਾਊਂਡ ਨਜ਼ਰ ਨਾ ਆਵੇ ਤੁਹਾਨੂੰ?
ਤੇ ਪਰਿਵਾਰ ਦਾ ਇਲਜ਼ਾਮ ਹੈ ਕਿ ਉਹਨਾਂ ਦੀ ਧੀ ਦਾ ਗਲਤ ਇਲਾਜ ਕੀਤਾ ਗਿਆ, ਉਹਨਾਂ ਦਾ ਚਾਲੀ ਲੱਖ ਰੁਪਇਆ ਵੀ ਖਰਚਾਇਆ ਗਿਆ। ਬੱਚੀ ਦੀ ਮਾਂ ਮੁਤਾਬਕ ਡਾਕਟਰਾਂ ਨੇ ਉਸ ਦੀਆਂ ਅੱਠ ਅਲਟਰਾਸਾਊਂਡ ਕੀਤੀਆਂ ਤੇ ਉਹਨਾਂ ਨੂੰ ਇਹੀ ਕਹਿੰਦੇ ਰਹੇ ਕਿ ਬੱਚੀ ਬਿਲਕੁਲ ਠੀਕ ਹੈ, ਪਰ ਜਨਮ ਤੋਂ ਕੁਝ ਮਹੀਨੇ ਬਾਅਦ ਉਹਨਾਂ ਦੀ ਬੱਚੀ ਦੀ ਮੌਤ ਹੋ ਗਈ।
ਅਸੀਂ ਸੱਲਮ ਬਸੰਤ ਐਵਨਿਊ 'ਚ ਰਹਿੰਦੀ ਹਾਂ। ਮੈਂ ਜੂਨ ਜੁਲਾਈ ਦੇ ਵਿੱਚ ਪ੍ਰੈਗਨੈਂਟ ਹੋਈ ਤੇ ਜਸਪ੍ਰੀਤ ਵਾਲੀਆ ਮੈਡਮ ਤੇ ਜਗਜੀਤ ਸ਼ਾਸਤਰੀ ਨੇ ਮੇਰਾ ਇਲਾਜ ਕੀਤਾ ਤੇ ਮੇਰੀਆਂ ਅੱਠ ਅਲਟਰਾਸਾਊਂਡਾਂ ਕੀਤੀਆਂ ਡਾਕਟਰ ਹਰਸ਼ਦੀਪ ਕੱਸ਼ਯਪ ਨੇ, ਜਿਹੜਾ ਕਿ ਆਪਣਾ ਪ੍ਰਾਈਵੇਟ ਸੈਂਟਰ ਨਿਊ ਨਵਿਆ ਵੀ ਚਲਾ ਰਿਹਾ ਪੁਤਲੀ ਘਰ ਵਿੱਚ। ਤੇ ਉਹਨੇ ਲੈਵਲ ਟੂ ਜਿਹੜਾ ਹੁੰਦਾ, ਉਹ 'ਚ ਸਾਰੇ ਅੰਗ ਦਿਖ ਜਾਂਦੇ ਆ। ਇਹਨਾਂ ਨੇ ਉਹ ਸਾਰੀ ਨੋਰਮਲ ਦਿਖਾਈ। ਮੇਰੇ ਕੋਲ ਅੱਠ ਸਕੈਨਾਂ ਹੈ, ਸਾਰੇ ਮੇਰੇ ਕੋਲ ਸਬੂਤ ਹੈ। ਤੇ ਉਹ ਅੱਠ ਸਕੈਨਾਂ ਵਿੱਚ ਲਿਖਿਆ ਕਿ ਬੱਚੇ ਦਾ ਹਾਰਟ ਲਿਖਿਆ ਕਿ ਉਹ ਵੀ ਨੋਰਮਲ ਹੈ। ਹਾਲਾਂਕਿ ਮੇਰੇ ਬੱਚੇ ਦੇ ਦਿਲ ਵਿੱਚ ਇੱਕ ਛੇਕ ਵੱਡਾ ਤੇ ਤਿੰਨ ਛੋਟੇ ਸੀ, ਚਾਰ ਛੇਕ ਸੀ, ਉਹਦੇ ਦਿਲ 'ਚ ਇੱਕ ਵਲਵ ਵੀ ਨਹੀਂ ਸੀ। ਤੇ ਫਿਰ ਸਾਨੂੰ ਇਹ ਗੱਲ ਦੱਸੀ ਨਹੀਂ ਗਈ। ਜਦੋਂ ਬੱਚਾ ਪੈਦਾ ਹੋ ਗਿਆ, ਉਦੋਂ ਵੀ ਨਹੀਂ ਸਾਨੂੰ ਦੱਸੀ ਗਈ। ਐਟਲੀਸਟ ਉਦੋਂ ਹੀ ਦੱਸ ਦਿੰਦੇ। ਮੇਰੀ ਬੱਚੀ ਨੀਲੀ ਪੈਦਾ ਹੋਈ, ਉਹਨੇ ਦੁੱਧ ਦਾ ਘੁੱਟ ਵੀ ਨਾ ਮੇਰਾ ਪੀਤਾ, ਨਾ ਫੀਡਰ ਪੀਤੀ। ਅਸੀਂ ਮੈਡਮ ਨੂੰ ਕਹਿੰਦੇ ਰਹੇ ਹਾਂ ਮੈਡਮ ਕਿ ਮੈਡਮ, ਇਹਨੇ ਦੁੱਧ ਵੀ ਨਹੀਂ ਪੀਤਾ, ਕੁਛ ਤਾਂ ਦੱਸੋ। ਕਹਿੰਦੀ ਥੋੜ੍ਹੀ ਨਾ ਜਲਦੀ ਹੋ ਗਈ, ਮੈਂ ਐਮਰਜੈਂਸੀ ਤੇ ਤੇਰਾ ਸੀ ਸੈਕਸ਼ਨ ਕਰਤਾ, ਤੇਰਾ ਪਾਣੀ ਵੱਧ ਗਿਆ ਸੀ ਪੇਟ 'ਚ।
ਕਹਿੰਦੇ ਪੇਟ 'ਚ ਤੇਰਾ ਪਾਣੀ ਵੱਧ ਗਿਆ ਸੀ, ਇਸ ਕਾਰਨ ਮੈਂ ਸੀ ਸੈਕਸ਼ਨ ਐਮਰਜੈਂਸੀ 'ਚ ਕਰਤਾ। ਤੇ ਮੈਂ ਕਿਹਾ ਮੈਡਮ, ਮੈਂ ਮੇਰੇ ਤੇ ਪਹਿਲੇ ਵੀ ਇੱਕ ਬੇਟੀ ਹੈ ਅੱਠ ਸਾਲ ਦੀ, ਅੱਠ ਸਾਲ ਬਾਅਦ ਮੈਨੂੰ ਬੱਚੀ ਹੋਈ ਹੈ, ਮੈਂ ਉਹ ਤੇ ਮੇਰੀ ਨੋਰਮਲ ਹੋਈ, ਤੁਸੀਂ ਮੇਰਾ ਸੀ ਸੈਕਸ਼ਨ ਕਰਤਾ। ਤੇ ਉਹ ਮੈਂ ਟਾਂਕਿਆਂ ਦੇ ਵਿੱਚ ਹੀ ਵੀਹ ਦਿਨ ਬਾਅਦ ਜਦੋਂ ਸਾਨੂੰ ਕਿਸੇ ਕੋਲ ਅਸੀਂ ਵਿਖਾਇਆ, ਗੁਲਾਟੀ ਹੈਗੇ ਨਾ ਗੁਲਾਟੀ, ਡਾਕਟਰ ਗੁਲਾਟੀ ਬੱਚਿਆਂ ਦੇ ਮਾਲਵੀਆ ਰੋਡ, ਉਹਨਾਂ ਨੇ ਕਿਹਾ ਇਹਦੀ ਈਕੋ ਕਰਾਓ। ਮੇਰੇ ਕੋਲ ਸਾਰੇ ਸਬੂਤ ਹੈ, ਮੈਂ ਤੁਹਾਨੂੰ ਦਿਖਾ ਦਿੰਦੀ ਹਾਂ। ਉਹਨਾਂ ਨੇ ਕਿਹਾ ਇਹਦੀ ਈਕੋ ਕਰਾਓ ਇਹਦੀ, ਤੇ ਕਹਿੰਦੇ ਸਾਹ ਹੀ ਨਹੀਂ ਠੀਕ ਹੋਇਆ। ਕਿਹੜੇ ਬੱਚਿਆਂ ਦੇ ਡਾਕਟਰ ਨੇ ਛਾਛੀ ਤੇ ਇਹਨੂੰ ਚੈੱਕ ਕੀਤਾ ਸੀਗਾ? ਡਾਕਟਰ ਰਵੀਦੱਤ ਸ਼ਰਮਾ ਮਜੀਠਾ ਰੋਡ ਤੇ ਬਹਿੰਦਾ, ਉਹਨੇ ਇਹਨੂੰ ਚੈੱਕ ਕੀਤਾ, ਕਹਿੰਦਾ ਬਿਲਕੁਲ ਨੋਰਮਲ ਹੈ ਬੱਚਾ। ਤੇ ਅਸੀਂ ਤੇ ਬਾਅਦ ਚੋਂ ਫਿਰ ਅਸੀਂ ਉਹਨੂੰ ਇਹਦੀ ਈਕੋ ਕਰਾਈ ਡਾਕਟਰ ਅਨਿਲ ਖੰਨਾ ਕੋ, ਐਡਵਾਂਸ 'ਚ ਹੁੰਦੀ ਸਿਰਫ ਬੱਚਿਆਂ ਦੀ, ਇੱਥੇ ਹੈ ਨਹੀਂ। ਤੇ ਡਾਕਟਰ ਅਨਿਲ ਖੰਨਾ ਕਹਿੰਦੇ ਕਿ ਇਹਦੇ ਦਿਲ 'ਚ ਵੀ, ਅ, ਤਿੰਨ ਚਾਰ ਛੇਕ ਹੈ ਤੇ ਨਾਲ ਇਹਦਾ ਇੱਕ ਵਲਵ ਵੀ ਨਹੀਂ ਹੈਗਾ। ਕਹਿੰਦੇ ਡਾਕਟਰ ਅਨਿਲ ਖੰਨਾ ਨੇ ਵੀ ਕਿਹਾ, ਕਹਿੰਦੇ ਇਹ ਅੱਠ ਅਲਟਰਾਸਾਊਂਡਾਂ 'ਚੋਂ ਕਿਸੇ ਇੱਕ 'ਚ ਤੇ ਆ ਜਾਂਦਾ ਕਿ ਇਹ- ਇਹਦੇ ਦਿਲ 'ਚ ਛੇਕ ਹੈਗੇ ਆ, ਇੰਨੀ ਵੱਡੀ ਪ੍ਰੋਬਲਮ ਹੈ। ਲੰਗਸ ਨੂੰ ਵੀ ਜਿਹੜਾ ਵਲਵ ਜਾਂਦਾ ਉਹਦੇ 'ਚ ਵੀ ਪ੍ਰੋਬਲਮ ਹੈ। ਉਹਦੇ ਨਾਲ ਬੱਚੇ ਨੂੰ ਸਾਹ ਚੜ੍ਹਦਾ ਸੀ, ਵੱਖੀਆਂ ਖਿੱਚ ਕੇ ਲੈਂਦੀ ਸੀ ਜਦੋਂ ਜੰਮੀ। ਅਸੀਂ ਵੀ ਮੈਡਮ ਨੂੰ ਕਿਹਾ, ਉਹ ਕਹਿੰਦੇ ਬਸ ਨਾ ਇਹਦੀਆਂ ਹੱਡੀਆਂ ਦਿਖਦੀਆਂ ਕਿਉਂਕਿ ਇਹ ਨਾ ਪਤਲੀ ਹੈ। ਉਹ ਕਹਿੰਦੇ ਜਿਹੜੇ ਵੱਖੀਆਂ ਖਿੱਚਦੀ ਸੀ ਨਾ, ਅਸੀਂ ਫੋਰਟਿਸ ਦਿੱਲੀ ਵੀ ਗਏ, ਉਹਨਾਂ ਨੇ ਕਿਹਾ, ਕਹਿੰਦੇ ਕਿਸੇ ਦਾਈ ਤੋਂ ਬੱਚਾ ਜਮਾਇਆ ਜੇ।
ਲਾਸਟ ਡਾਕਟਰ ਨਾਲ ਕੀ ਗੱਲ ਹੋਈ ਹੈ ਜਿਹੜੇ?
ਡਾਕਟਰ ਨੂੰ ਅਸੀਂ ਆਏ- ਇਹਨਾਂ ਨੇ ਸਾਨੂੰ ਡਿਲੀਵਰੀ ਵਾਲੇ ਰਿਪੋਰਟਾਂ ਸਾਡੀਆਂ ਆਪਣੇ ਕੋਲ ਹੀ ਰੱਖੀਆਂ ਸੀ। ਫਿਰ ਜਦੋਂ ਸਾਡੀ ਬੱਚੀ ਸੱਤਵੇਂ ਹਸਪਤਾਲ ਫੋਰਟਿਸ ਅਸਕੋਰਟ ਦੇ ਵਿੱਚ ਸੀ, ਅਸੀਂ ਇੱਕ ਸਰਜਰੀ ਮੋਹਾਲੀ ਫੋਰਟਿਸ ਤੋਂ ਵੀ ਇਹਦੀ ਕਰਵਾਈ। ਤੇ ਉਹਦੇ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਵਜਨ ਵਧਾਉਣਾ ਹੈ। ਵਜਨ ਵਧਾਉਣ ਵਾਸਤੇ ਅਸੀਂ ਫੋਰਟਿਸ ਅਸਕੋਰਟ 'ਚ ਰੱਖਿਆ, ਜਿੱਥੇ ਕਿ ਡੇਢ ਮਹੀਨੇ ਬਾਅਦ ਉਹਨੂੰ ਅਟੈਕ ਆ ਗਿਆ। ਉਹਦੇ ਸਾਰੇ ਅੰਗ ਸਾਡੇ ਸਾਹਮਣੇ ਫੇਲ ਹੋਏ, ਅੱਖਾਂ ਵੀ, ਕਿਡਨੀਆਂ ਵੀ ਚਲੀਆਂ ਗਈਆਂ, ਕਿਡਨੀਆਂ ਵੀ ਫੇਲ ਹੋ ਗਈਆਂ ਸੀ। ਅਸੀਂ ਆਪਣੇ ਬੱਚੇ ਨੂੰ ਤੜਫਦੇ ਵੇਖਿਆ ਤਿੰਨ ਮਹੀਨੇ। ਉੱਥੋਂ ਅਸੀਂ ਆਏ ਸੀ ਮੈਡਮ ਕੋ ਵਿੱਚ ਜਦੋਂ ਉਹ ਜਿੰਦਾ ਸੀ। ਅਸੀਂ ਕਿਹਾ ਮੈਡਮ ਸਾਨੂੰ ਰਿਪੋਰਟਾਂ ਤੇ ਦੇ ਦੇ ਅਲਟਰਾਸਾਊਂਡ ਦੀਆਂ। ਕਹਿੰਦੀ ਮੈਨੂੰ ਵੀ ਸੰਮਨ ਆਣੇ, ਮੈਂ ਓਰੀਜਨਲ ਨਹੀਂ ਦੇਣੀਆਂ, ਫੋਟੋ ਕਾਪੀਆਂ ਲੈ ਆਇਓ। ਤੇ ਇਹਨਾਂ ਦੇ ਹਸਬੰਡ ਨੇ ਵੀ ਮੇਰੇ ਹਸਬੰਡ ਨੂੰ ਧੱਕੇ ਮਾਰੇ। ਅਸੀਂ ਦੋਵੇਂ ਇਕੱਲੇ ਆਏ ਸੀ ਉਦੋਂ।
ਤੇ ਪਰਿਵਾਰ ਮੁਤਾਬਕ ਹਸਪਤਾਲ ਦੀ ਲਾਪਰਵਾਹੀ ਕਾਰਨ ਉਹਨਾਂ ਦੀ ਧੀ ਦੀ ਮੌਤ ਹੋਈ ਹੈ। ਪਰਿਵਾਰ ਨੂੰ ਗੁੰਮਰਾਹ ਕਰਕੇ ਲੜਕੀ ਦੇ ਇਲਾਜ ਲਈ ਚਾਲੀ ਲੱਖ ਰੁਪਏ ਖਰਚਾ ਦਿੱਤੇ ਗਏ। ਉਧਰ ਪਰਿਵਾਰ ਰੋਸ ਪ੍ਰਦਰਸ਼ਨ ਕਰਦਾ ਹੋਇਆ ਹਸਪਤਾਲ ਦੇ ਅੰਦਰ ਜਾ ਪਹੁੰਚਿਆ, ਜਿੱਥੇ ਜਦੋਂ ਮਾਮਲਾ ਵਧਿਆ ਤਾਂ ਪੁਲਿਸ ਨੂੰ ਹਰਕਤ ਚ ਆਉਣਾ ਪਿਆ। ਇਸ ਦੌਰਾਨ ਪਰਿਵਾਰ ਨੇ ਪੁਲਿਸ ਉੱਪਰ ਉਹਨਾਂ ਨਾਲ ਧੱਕੇਸ਼ਾਹੀ ਕਰਨ ਅਤੇ ਚਪੇੜਾਂ ਮਾਰਨ ਦੇ ਇਲਜ਼ਾਮ ਵੀ ਲਗਾਏ।
ਚਪੇੜ ਮਾਰੀ ਮੇਰੇ, ਫੜ ਕੇ ਬਾਹਰ ਲੈ ਗਿਆ ਮੈਨੂੰ। ਇਹਨੂੰ ਵੀ ਹੱਥ ਪਾਇਆ ਰਣਜੀਤ ਸਿੰਘ ਰਣਜੀਤ ਸਿੰਘ ਐਸਐਚਓ ਮਜੀਠਾ ਰੋਡ ਥਾਣਾ, ਰਣਜੀਤ ਸਿੰਘ ਐਸਐਚਓ ਮਜੀਠਾ ਰੋਡ ਥਾਣਾ, ਇਹਨੇ ਚਪੇੜ ਮਾਰੀ ਮੇਰੇ।
ਖਾ ਗਿਆ। ਪੈਸਾ ਖਾ ਗਿਆ।
ਚਪੇੜ, ਮੈਂ ਆਪਣੀ ਆਵਾਜ਼ ਉਠਾਉਣ ਡਿਆ, ਗੱਲ ਕਰਨ ਡਿਆ, ਕਹਿੰਦਾ ਚੱਲ ਪਿੱਛੇ ਹੋ, ਚੱਲ ਪਿੱਛੇ ਹੋ। ਜਨਾਨੀ ਤੇ ਵੀ ਮੇਰੀ ਹੱਥ ਪਾਇਆ ਨੇ, ਲੇਡੀਜ਼ ਤੇ ਵੀ ਹੱਥ ਪਾਇਆ। ਉੱਥੇ ਕਰੋ ਰਣਜੀਤ ਸਿੰਘ, ਮੈਂ ਅੰਦਰ ਆਪਣੀ ਆਵਾਜ਼ ਉਠਾ ਲਿਆ, ਇਹਨੇ ਚਪੇੜ ਮਾਰੀ ਮੇਰੇ।
ਲੜਕੀ ਦਾ ਪਿਤਾ।
ਮੈਂ ਲੜਕੀ ਦਾ ਪਿਤਾ ਜਿਹਦੀ ਡੈਥ ਹੋਈ, ਮੈਂ ਆਪਣੀ ਗੱਲ ਮੈਂ ਆਪਣੀ ਗੱਲ ਕਰਦਾ ਪਿਆ ਸੀ, ਲੜਕੀ ਦਾ ਪਿਤਾ ਮੈਂ, ਮੇਰੀ ਲੜਕੀ ਦੀ ਡੈਥ ਹੋਈ ਹੈ, ਇਹਨੇ ਮੇਰੇ ਚਪੇੜ ਮਾਰੀ ਐਸਐਚਓ ਨੇ, ਰਣਜੀਤ ਸਿੰਘ ਨੇ।
ਕਰੋ ਗੱਲ।
ਪੁਲਿਸ ਖਰੀਦੀ ਗਈ ਹੈ।
ਪੁਲਿਸ ਖਰੀਦੀ ਗਈ ਹੈ।
ਪੁਲਿਸ ਵੀ ਗਈ ਹੈ।
ਪੁਲਿਸ ਵੀ ਗਈ ਹੈ।
ਐਸਐਚਓ ਵੀ ਗਿਆ।
ਮੇਰੇ ਥੱਪੜ ਮਾਰਿਆ ਭਾਜੀ ਨੇ ਥੱਪੜ।
ਦੂਜੇ ਪਾਸੇ ਜਦੋਂ ਇਸ ਸੰਬੰਧੀ ਹਸਪਤਾਲ ਪ੍ਰਸ਼ਾਸਨ ਨੂੰ ਪੁੱਛਣ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਨੇ ਕੁਝ ਵੀ ਬੋਲਣ ਤੋਂ ਇਨਕਾਰ ਕਰ ਦਿੱਤਾ, ਜਦਕਿ ਪੁਲਿਸ ਮੁਤਾਬਕ ਸਿਵਲ ਸਰਜਨ ਵੱਲੋਂ ਜਾਂਚ ਲਈ ਤਿੰਨ ਮੈਂਬਰੀ ਕਮੇਟੀ ਦਾ ਗਠਨ ਕੀਤਾ ਗਿਆ ਹੈ, ਜਿਸ ਦੀ ਰਿਪੋਰਟ ਤੋਂ ਬਾਅਦ ਬਣਦੀ ਕਾਰਵਾਈ ਕੀਤੀ ਜਾਵੇਗੀ।
ਉਹਨਾਂ ਦੀ ਆਲਰੇਡੀ ਸਿਵਲ ਸਰਜਨ ਸਾਹਿਬ ਵੱਲੋਂ ਡਾਕਟਰਾਂ ਦਾ ਪੈਨਲ ਬਣਾ ਕੇ ਜਿਹੜੀ ਇਹਨਾਂ ਦੀ ਕੰਪਲੇਂਟ ਆ, ਉਹਨੂੰ ਵਿਚਾਰਿਆ ਜਾ ਰਿਹਾ। ਬਾਕੀ ਜੋ ਵੀ ਇਹਦੀਆਂ ਫਾਈਂਡਿੰਗਸ ਆਉਣਗੀਆਂ, ਅਸੀਂ ਪਰਿਵਾਰ ਨਾਲ ਤੇ ਬਾਕੀ ਜੋ ਵੀ ਅਥਾਰਟੀਜ਼ ਨਾਲ ਸ਼ੇਅਰ ਕਰਾਂਗੇ।
ਸਰ, ਮਾਮਲਾ ਹੈਗਾ ਕੀ ਇਹਨਾਂ ਦਾ?
ਇਹਨਾਂ ਦੀ ਨਾ ਜੀ ਇੱਕ ਨਿਊ ਬੋਰਨ ਬੱਚੀ ਸੀ ਤੇ ਉਹਦੀ ਅਰਾਊਂਡ ਤਿੰਨ ਕੁ ਮਹੀਨੇ ਬਾਅਦ ਉਹਦੀ ਡੈਥ ਹੋ ਗਈ ਸੀ ਤੇ ਪਰਿਵਾਰ ਦੀਆਂ ਗ੍ਰੀਵੈਂਸਿਸ ਹੈ ਕਿ ਉਹ ਬੱਚੀ ਦੀ ਜਦੋਂ ਬਿਫੋਰ ਬਰਥ ਉਹਦਾ ਕੁਝ ਸਹੀ ਤਰੀਕੇ ਨਾਲ ਅਲਟਰਾਸਾਊਂਡਸ ਪਲੱਸ ਅੱਗੇ ਕੋਈ ਟ੍ਰੀਟਮੈਂਟ ਨਹੀਂ ਹੋਇਆ, ਉਹਦੇ ਕਰਕੇ ਉਹਦੀ ਡੈਥ ਹੋਈ ਹੈ।
ਹੂੰ, ਤਾਂ ਅਗਲੀ ਹੁਣ ਕਾਰਵਾਈ ਕੀ ਹੈ? ਜ- ਡਾਕਟਰਾਂ ਵੱਲੋਂ ਤੇ ਆਪਣੀ ਅ, ਕਮੇਟੀ ਗਠਿਤ ਕਰ ਦਿੱਤੀ ਹੈ, ਪੁਲਿਸ ਵੱਲੋਂ ਕੋਈ ਕਾਰਵਾਈ ਕੀਤੀ ਜਾਵੇਗੀ?
ਸਾਡਾ ਜੀ ਵੇਖੋ ਪ੍ਰਾਇੋਰਟੀ ਤਾਂ ਹੈਗੀ ਹੈ ਜੀ ਲਾਅ ਐਂਡ ਆਰਡਰ ਮੇਨਟੇਨ ਕਰਨਾ ਵੀ ਅਸੀਂ ਕਿਸੇ ਵੀ ਹਰ ਹਾਲਤ ਵਿੱਚ ਇੱਥੇ ਕਿਸੇ ਵੀ ਤਰੀਕੇ ਨਾਲ ਕਿਸੇ ਨੂੰ ਵੀ ਕੋਈ ਮੈਨ ਹੈਂਡਲ ਕਰਨ ਦੀ ਕੋਸ਼ਿਸ਼ ਨਹੀਂ ਕਰਨ ਦੇਣੀ।
ਜੀ। ਜੀ
ਤੇ ਬਾਕੀ ਜੋ ਵੀ ਪੇਸ਼ੈਂਟ ਆ ਰਹੇ ਨੇ, ਉਹ ਆਪਣਾ ਇਲਾਜ ਕਰਾਉਣ। ਵੀ ਕਿਸੇ ਮੈਂ ਪਰਿਵਾਰ ਨੂੰ ਵੀ ਬੇਨਤੀ ਕਰਦਾ ਵੀ ਬਾਕੀ ਜੋ ਰੂਟੀਨ ਦੇ ਪੇਸ਼ੈਂਟਸ ਨੇ, ਉਹਨਾਂ ਨੂੰ ਵੀ ਕਿਸੇ ਤਰੀਕੇ ਦੀ ਕੋਈ ਦਿੱਕਤ ਨਾ ਪਹੁੰਚਾਉਣ।
ਪਰਿਵਾਰ ਨੂੰ ਧਰਨਾ ਲਾਇਆ ਗਿਆ।
ਤੇ ਸੈਕੰਡਲੀ ਅਸੀਂ ਸਿਵਲ ਸਰਜਨ ਦਫ਼ਤਰ ਨਾਲ ਮੀਟਿੰਗ ਕਰਕੇ ਤੇ ਸ਼ਾਰਟਲੀ ਉਹਨਾਂ ਨੂੰ ਕਹਿੰਦੇ ਆ ਵੀ ਇਹਦੀ ਜਿਹੜੀ ਰਿਪੋਰਟ ਹੈ ਕਨਕਲੂਡ ਕਰਕੇ ਤੇ ਜੋ ਅੱਗੇ ਬਣਦੀ ਕਾਰਵਾਈ ਹੈਗੀ ਹੋਈ ਉਹ ਅਮਲ 'ਚ ਲਿਆਂਦੀ ਜਾਵੇ।
ਤੇ ਪੀੜਤ ਪਰਿਵਾਰ ਨੇ ਆਪਣੀ ਮ੍ਰਿਤਕ ਬੱਚੀ ਲਈ ਇਨਸਾਫ ਦੀ ਮੰਗ ਕੀਤੀ, ਜਦਕਿ ਡਾਕਟਰਾਂ ਖਿਲਾਫ ਸਖਤ ਕਾਰਵਾਈ ਦੀ ਮੰਗ ਕਰਦਿਆਂ ਉਹਨਾਂ ਦਾ ਲਾਇਸੈਂਸ ਰੱਦ ਕਰਨ ਦੀ ਮੰਗ ਵੀ ਪਰਿਵਾਰ ਵੱਲੋਂ ਕੀਤੀ ਜਾ ਰਹੀ ਹੈ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, Central Punjab TV.